ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, Punjabi Talks channel ਉੱਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਗੱਲ ਕਰਦੇ ਹਾਂ ਅਰਜਨ ਵੈਲੀ ਕੌਣ ਸੀ। ਜਿਵੇਂ ਕਿ ਐਨੀਮਲ ਫਿਲਮ ਆ ਜਿਹੜੀ, ਉਸ ਵਿੱਚ ਵੀ ਗੀਤ ਗਾਇਆ ਗਿਆ, ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਤੇ ਉਸ ਫਿਲਮ ਵਿੱਚ ਸਿੱਖਾਂ ਦਾ ਰੋਲ ਵੀ ਅਦਾ ਕੀਤਾ ਗਿਆ ਹੈ। ਤੇ ਜੋ ਪੁਰਾਣੇ ਸਮੇਂ ਵਿੱਚ ਗੀਤ ਗਾਏ ਜਾਂਦੇ ਸਨ, ਉਸ ਵਿੱਚ ਵੀ ਅਰਜਨ ਵੈਲੀ ਸੀ ਜਿਹੜਾ, ਉਸ ਦਾ ਜ਼ਿਕਰ ਹੁੰਦਾ ਸੀ। ਬਹੁਤ ਸਾਰੇ ਗਾਣੇ ਸਨ ਜਿਸ ਵਿੱਚ ਕਿਹਾ ਜਾਂਦਾ ਸੀ ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਕੁਲਦੀਪ ਸਿੰਘ ਮਾਣਕ ਨੇ ਵੀ ਇਹ ਗੀਤ ਗਾਇਆ ਸੀ, ਅਰਜਨ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ। ਹਾਂਜੀ, ਦੇਖਦੇ ਹਾਂ ਤੇ ਵੀ ਅਰਜਨ ਵੈਲੀ ਕੌਣ ਸੀ ਤੇ ਇਸ ਦਾ ਨਾਂ ਅਰਜਨ ਵੈਲੀ ਕਿਵੇਂ ਪਿਆ। ਜੋ ਹਰੀ ਸਿੰਘ ਨਲੂਆ ਸੀ, ਉਸਦੇ ਦੋ ਵਿਆਹ ਹੋਏ ਹੋਏ ਸਨ। ਜਿਹੜੀ ਪਹਿਲੀ ਪਤਨੀ ਸੀ, ਉਸ ਦਾ ਨਾਂ ਸੀ ਰਾਜ ਕੌਰ ਤੇ ਜਿਹੜੀ ਦੂਸਰੀ ਪਤਨੀ ਸੀ, ਉਸ ਦਾ ਨਾਂ ਸੀ ਦੇਸਣ ਕੌਰ। ਦੇਸਣ ਕੌਰ ਦੀ ਕੁੱਖੋਂ ਛੇ ਬੱਚਿਆਂ ਨੇ ਜਨਮ ਲਿਆ, ਜਿਸ ਵਿੱਚ ਦੋ ਲੜਕੀਆਂ ਸਨ ਤੇ ਚਾਰ ਲੜਕੇ ਹੋਏ ਸਨ। ਜਿਹੜਾ ਸਭ ਤੋਂ ਛੋਟਾ ਸੀ, ਉਸ ਦਾ ਨਾਂ ਰੱਖਿਆ ਗਿਆ ਸੀ ਅਰਜਨ ਸਿੰਘ। ਤੇ ਜੋ ਇਹ ਗੀਤ ਆ, ਅਰਜਨ ਸਿੰਘ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਇਹ ਜੋ ਅਸੀਂ ਵੀ ਵਾਰਾਂ ਸੁਣਦੇ ਹਾਂ, ਉਸ ਤਰ੍ਹਾਂ ਗਾਇਆ ਜਾਂਦਾ। ਜਿਸ ਤਰ੍ਹਾਂ ਵਾਰਾਂ ਗਾਈਆਂ ਜਾਂਦੀਆਂ, ਉਸ ਤਰ੍ਹਾਂ ਇਹ ਗੀਤ ਆ ਜੋ ਉਹ ਗਾਇਆ ਜਾਂਦਾ। ਤੇ ਅਰਜਨ ਸਿੰਘ ਨਲੂਆ ਹਰੀ ਸਿੰਘ ਨਲੂਆ ਦਾ ਸੀ ਜੋ ਸਭ ਤੋਂ ਛੋਟਾ ਪੁੱਤਰ ਹੈ ਤੇ ਉਹ ਕੰਵਰ ਨੌਨਿਹਾਲ ਸਿੰਘ ਨਾਲ ਉਸਦਾ ਬਹੁਤ ਹੀ ਮੇਲ ਮਿਲਾਪ ਸੀ। ਉਸਦਾ ਬੈਠਣਾ ਉੱਠਣਾ ਕੰਵਰ ਨੌਨਿਹਾਲ ਸਿੰਘ ਨਾਲ ਬਹੁਤ ਚੰਗਾ ਸੀ ਤੇ ਉਹਨਾਂ ਦੀ ਦੋਸਤੀ ਸੀ ਜਿਹੜੀ ਉਹ ਬਹੁਤ ਪੱਕੀ ਸੀ। ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਤੇ ਹਰੀ ਸਿੰਘ ਨਲੂਆ ਦਾ ਪ੍ਰੇਮ ਪਿਆਰ ਬਹੁਤ ਸੀ, ਉਸੇ ਤਰ੍ਹਾਂ ਹੀ ਉਹਨਾਂ ਦਾ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਨਾਲ ਬਹੁਤ ਹੀ ਪਿਆਰ ਸੀ ਤੇ ਉਹ ਹਮੇਸ਼ਾ ਹੀ ਅਰਜਨ ਸਿੰਘ ਕੰਵਰ ਨੌਨਿਹਾਲ ਸਿੰਘ ਨਾਲ ਰਹਿੰਦੇ ਸੀ। ਤੇ ਉਸ ਤੋਂ ਬਾਅਦ ਜੋ ਅਰਜਨ ਸਿੰਘ ਸੀ, ਉਹ ਕੰਵਰ ਨੌਨਿਹਾਲ ਸਿੰਘ ਲਈ ਬਹੁਤ ਖਾਸ ਸੀ। ਤਾਂ ਅਰਜਨ ਸਿੰਘ ਵੀ ਆਪਣੇ ਪਿਤਾ ਵਾਂਗ, ਹਰੀ ਸਿੰਘ ਨਲੂਆ ਵਾਂਗ ਬਹੁਤ ਹੀ ਬਹਾਦਰ ਤੇ ਨਿਡਰ ਸੀ। ਉਹ ਹਮੇਸ਼ਾ ਹੀ ਜੋ ਸੀ ਆਪਣੀ ਸਿੱਖੀ ਦੇ ਲਈ ਜਾਨ ਦੇਣ ਲਈ ਤਿਆਰ ਰਹਿੰਦਾ ਸੀ।
ਤਾਂ ਫਿਰ ਜੋ ਅਰਜਨ ਸਿੰਘ ਸੀ, ਉਸਨੇ ਸਿੱਖ ਰਾਜ ਵਿੱਚ ਜੰਗੀਰਾਂ ਵਸੂਲਣ ਦਾ ਅਧਿਕਾਰ ਉਹ ਰੱਖਦਾ ਸੀ ਤੇ ਜਿਵੇਂ ਕਿ ਟੈਕਸ ਇਕੱਠਾ ਕਰਨਾ ਹੁੰਦਾ ਸੀ, ਉਹ ਸਾਰਾ ਕੀ ਸੀ ਵੀ ਅਰਜਨ ਸਿੰਘ ਹੀ ਕਰਦੇ ਸਨ। ਤਾਂ ਇਹ ਕੰਮ ਉਹਨਾਂ ਨੂੰ ਕੰਵਰ ਨੌਨਿਹਾਲ ਸਿੰਘ ਜੀ ਨੇ ਸੌਂਪਿਆ ਹੋਇਆ ਸੀ। ਤਾਂ ਸਭ ਕੁਝ ਵਧੀਆ ਚੱਲ ਰਿਹਾ ਸੀ ਵੀ ਇੱਕ ਦਿਨ ਕੀ ਹੋਇਆ ਕਿ ਜੋ ਅਰਜਨ ਸਿੰਘ ਸੀ, ਉਸਨੂੰ ਵੀ ਇਹ ਨਹੀਂ ਪਤਾ ਸੀ ਵੀ ਮੇਰੇ 'ਤੇ ਕਦੇ ਵੀ ਜੋ ਕੰਵਰ ਨੌਨਿਹਾਲ ਸਿੰਘ ਆ, ਗੁੱਸੇ ਵਿੱਚ ਬਹੁਤ ਬੁਰੀ ਤਰ੍ਹਾਂ ਭੜਕ ਜਾਏਗਾ। ਕੀ ਹੋਇਆ ਇੱਕ ਦਿਨ ਵੀ ਜਿਹੜਾ ਉਸਦਾ ਨੌਕਰ ਸੀ ਅਰਜਨ ਸਿੰਘ ਦਾ, ਉਸ ਦਾ ਅਰਜਨ ਸਿੰਘ ਤੋਂ ਜਾਣੇ ਅਣਜਾਣੇ ਵਿੱਚ ਹੀ ਉਸਦਾ ਕਤਲ ਹੋ ਜਾਂਦਾ। ਜਦੋਂ ਉਹਦਾ ਕਤਲ ਹੋ ਜਾਂਦਾ ਤਾਂ ਜਿਹੜੀ ਉਸਦੀ ਪਤਨੀ ਹੁੰਦੀ ਆ, ਉਸਦਾ ਬਹੁਤ ਬੁਰਾ ਹਾਲ ਹੁੰਦਾ, ਉਹ ਰੋ ਰੋ ਕੇ ਉੱਥੇ ਕਮਲੀ ਹੋ ਜਾਂਦੀ ਆ। ਤੇ ਉਹ ਜਦੋਂ ਉਹਦਾ ਸੰਸਕਾਰ ਕਰਨ ਲੱਗਦੇ ਆ ਤਾਂ ਜਿਹੜੀ ਉਹਦੀ ਚਿਖਾ ਹੁੰਦੀ ਆ, ਉਹਦੇ ਵਿੱਚ ਹੀ ਉਹ ਉਸਦੇ ਨਾਲ ਸਤੀ ਹੋ ਜਾਂਦੀ ਆ, ਮਤਲਬ ਕਿ ਵੀ ਉਹਦੀ ਚਿਖਾ ਦੇ ਨਾਲ ਹੀ ਉਹ ਸੜ ਜਾਂਦੀ ਹੈ। ਜਦੋਂ ਇਹ ਗੱਲ ਕੰਵਰ ਨੌਨਿਹਾਲ ਸਿੰਘ ਕੋਲ ਪਹੁੰਚਦੀ ਆ ਤਾਂ ਕੰਵਰ ਨੌਨਿਹਾਲ ਸਿੰਘ ਬਹੁਤ ਹੀ ਗੁੱਸੇ ਵਿੱਚ ਆ ਜਾਂਦੇ ਆ ਤੇ ਉਹ ਅਰਜਨ ਸਿੰਘ ਉੱਤੇ ਬਹੁਤ ਗੁੱਸਾ ਕਰਦੇ ਹਨ ਤੇ ਉਸ ਨੂੰ ਕਰਜ਼ ਪਾ ਦਿੰਦੇ ਹਨ। ਤੇ ਫਿਰ ਉਸ ਤੋਂ ਬਾਅਦ ਜੋ ਅਰਜਨ ਸਿੰਘ ਹੁੰਦਾ, ਉਹ ਉੱਥੋਂ ਸਾਰਾ ਸਭ ਕੁਝ ਛੱਡ ਕੇ ਚਲਾ ਜਾਂਦਾ ਹੈ ਤੇ ਜਿਹੜਾ ਉਸ ਦਾ ਕਰਜ਼ ਵਸੂਲਣ ਦਾ ਅਧਿਕਾਰ ਲੈਂਦਾ ਹੁੰਦਾ, ਉਹ ਉਸ ਤੋਂ ਖੋਹ ਲਿੱਤਾ ਜਾਂਦਾ। ਤਾਂ ਉਹ ਇਹ ਸਭ ਕੁਝ ਛੱਡ ਕੇ ਆਪਣੇ ਜਿਹੜਾ ਪਿੰਡ ਹੁੰਦਾ ਗੁੱਜਰਾਂਵਾਲਾ ਵਿਖੇ, ਉਸਦਾ ਕਿਲ੍ਹੇ ਵਰਗਾ ਘਰ ਹੁੰਦਾ, ਉੱਥੇ ਜਾ ਕੇ ਉਹ ਰਹਿਣ ਲੱਗਦਾ। ਜਦੋਂ ਇਹ ਗੱਲ ਅੰਗਰੇਜ਼ਾਂ ਨੂੰ ਪਤਾ ਲੱਗਦੀ ਆ ਵੀ ਜਿਹੜਾ ਅਰਜਨ ਸਿੰਘ ਆ, ਉਸਨੂੰ ਉੱਥੋਂ ਕੰਵਰ ਨੌਨਿਹਾਲ ਸਿੰਘ ਨਾਲ ਉਸਦਾ ਬੈਠਣਾ ਉੱਠਣਾ ਖਤਮ ਹੋ ਗਿਆ, ਵੀ ਉਹ ਹੁਣ ਇਕੱਲਾ ਰਹਿਣ ਲੱਗ ਪਿਆ, ਉਸਦੇ ਨਾਲ ਕੋਈ ਨਹੀਂ ਆ, ਤਾਂ ਫਿਰ ਉਹਨਾਂ ਨੇ ਸੋਚਿਆ ਵੀ ਕਿਉਂ ਨਾ ਹੁਣ ਇਸ 'ਤੇ ਵਾਰ ਕੀਤਾ ਜਾਵੇ, ਇਸ ਦਾ ਖਾਤਮਾ ਕੀਤਾ ਜਾਵੇ। ਫਿਰ ਉਹਨਾਂ ਨੇ ਕੀ ਕੀਤਾ ਕਿ ਜਿੱਥੇ ਉਹ ਰਹਿੰਦਾ ਸੀ, ਉਸਦੇ ਘਰ 'ਤੇ ਚਾਰੋਂ ਤਰਫ ਉਹਨਾਂ ਨੇ ਘੇਰਾ ਪਾ ਲਿਆ। ਤਾਂ ਉਹ ਜਦੋਂ ਉਹਨਾਂ ਨੇ ਉਸਦੇ ਘਰ 'ਤੇ ਘੇਰਾ ਪਾ ਲਿਆ ਤਾਂ ਉਹਨਾਂ ਨੇ ਉਸਦੇ ਘਰ ਉੱਤੇ ਜਦੋਂ ਵਾਰ ਕਰਨਾ ਸ਼ੁਰੂ ਕੀਤਾ ਤਾਂ ਅਰਜਨ ਸਿੰਘ ਨੇ ਆਪਣੇ ਘਰ ਵਿੱਚੋਂ, ਉਸਦੇ ਕੋਲ ਬੰਦੂਕ ਸੀ ਜਿਹੜੀ, ਉਹ ਚੁੱਕੀ ਤੇ ਉਹਨਾਂ 'ਤੇ ਗੋਲੀਆਂ ਦਾ ਹਮਲਾ ਸੀ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀ। ਤਾਂ ਜਿੰਨਾ ਟਾਈਮ ਉਸ ਕੋਲੋਂ ਜਿਹੜੀਆਂ ਉਹ ਗੋਲੀਆਂ ਸੀ, ਉਹ ਬਰੂਦ ਸੀ, ਖਤਮ ਨਹੀਂ ਹੋਏ ਸੀ, ਓਨਾ ਟਾਈਮ ਉਹ ਉੱਥੇ ਬਰੂਦਾਂ ਦੇ ਨਾਲ ਉਹਨਾਂ ਦਾ ਡਟ ਕੇ ਸਾਹਮਣਾ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਜਦੋਂ ਬਰੂਦ ਖਤਮ ਹੋ ਗਏ ਤਾਂ ਉਸ ਦੇ ਘਰ ਇੱਕ ਗੰਡਾਸੀ ਪਈ ਸੀ, ਉਸਨੇ ਉਹ ਗੰਡਾਸੀ ਚੁੱਕੀ ਤੇ ਘਰ ਤੋਂ ਬਾਹਰ ਆ ਗਿਆ। ਤਾਂ ਫਿਰ ਜਦੋਂ ਘਰ ਤੋਂ ਬਾਹਰ ਆ ਗਿਆ ਤਾਂ ਉਸ ਨੇ ਗੰਡਾਸੀ ਦੇ ਨਾਲ ਸੀ ਜਿਹੜਾ ਉਹ ਅੰਗਰੇਜ਼ਾਂ 'ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਸੀ। ਤਾਂ ਅੰਗਰੇਜ਼ਾਂ ਨੂੰ ਇਹ ਸੀ, ਉਹਨਾਂ ਦੀ ਜਿਹੜੀ ਅੱਖ ਸੀ ਅੰਗਰੇਜ਼ਾਂ ਦੀ, ਉਹ ਸ਼ੁਰੂ ਤੋਂ ਹੀ ਪੰਜਾਬ ਉੱਪਰ ਸੀ। ਤਾਂ ਉਹ ਪੰਜਾਬ ਦੇ ਉੱਪਰ ਆਪਣਾ ਕਬਜ਼ਾ ਕਰਨਾ ਸੌਖਾ ਸਮਝਦੇ ਸੀ ਕਿ ਹੁਣ ਤਾਂ ਜੋ ਅਰਜਨ ਸਿੰਘ ਆ, ਉਹ ਆਪਣੇ ਘਰ ਵਿੱਚ ਆ ਗਿਆ ਇਕੱਲਾ, ਵੀ ਉਹ ਹੁਣ ਸਾਡਾ ਕੁਛ ਨਹੀਂ ਕਰ ਸਕਦਾ, ਤਾਂ ਅਸੀਂ ਉਸਦਾ ਹੁਣ ਉਸ ਤੋਂ ਬਦਲਾ ਲੈ ਸਕਦੇ ਹਾਂ। ਪਰ ਜਿਹੜਾ ਅਰਜਨ ਸਿੰਘ ਸੀ, ਉਹ ਬਹੁਤ ਹੀ ਬਹਾਦਰ ਸੀ ਤੇ ਉਸਨੇ ਇਕੱਲੇ ਨੇ ਹੀ ਇਸ ਜੰਗ ਨੂੰ ਜਿੱਤ ਲਿਆ ਸੀ। ਤਾਂ ਫਿਰ ਜਦੋਂ ਅਰਜਨ ਸਿੰਘ ਨੇ ਆਪਣੇ ਘਰ ਤੋਂ ਬਾਹਰ ਜਾ ਕੇ ਅੰਗਰੇਜ਼ਾਂ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਸੀ, ਤਾਂ ਉਸ ਟਾਈਮ ਅਰਜਨ ਸਿੰਘ ਜੀ ਨੇ, ਜੋ ਅਰਜਨ ਸਿੰਘ ਵੈਲੀ ਕਿਹਾ ਜਾਂਦਾ ਸੀ ਜਿਸ ਨੂੰ, ਉਸਨੇ ਪੈਰ ਜੋੜ ਕੇ ਗੰਡਾਸੀ ਮਾਰੀ ਸੀ, ਤਾਂ ਉਸ ਟਾਈਮ ਉਸ ਤੋਂ ਉਹਨਾਂ ਨੂੰ ਅਰਜਨ ਸਿੰਘ ਵੈਲੀ ਕਿਹਾ ਜਾਣ ਲੱਗ ਪਿਆ ਸੀ। ਤਾਂ ਉਹਨਾਂ ਨੇ ਉੱਥੇ ਸੀ ਜੋ ਆਪਣੀ ਗੰਡਾਸੀ ਦੇ ਨਾਲ ਟੁੱਟ ਕੇ ਪੈ ਗਏ ਸੀ ਅੰਗਰੇਜ਼ਾਂ ਨੂੰ ਤੇ ਖੂਨ ਦੀਆਂ ਨਦੀਆਂ ਬਹਾ ਦਿੱਤੀਆਂ ਸਨ। ਤਾਂ ਅਰਜਨ ਸਿੰਘ ਉਸ ਟਾਈਮ ਪੈਰ ਜੋੜ ਕੇ ਗੰਡਾਸੀ ਮਾਰਦਾ, ਤਾਂ ਕਿਹਾ ਜਾਂਦਾ ਕਿ ਅਰਜਨ ਸਿੰਘ ਵੈਲੀ ਸੀ ਜਿਸਨੇ ਪੈਰ ਜੋੜ ਕੇ ਗੰਡਾਸੀ ਮਾਰੀ ਸੀ। ਇਸ ਹਮਲੇ ਤੋਂ ਬਾਅਦ ਅਰਜਨ ਸਿੰਘ ਜੀ ਦਾ ਖਾਲਸਾ ਫੌਜ ਨੂੰ, ਉਹ ਜਿਹੜੀ ਖਾਲਸਾ ਫੌਜ ਹੁੰਦੀ ਆ, ਉਸ ਨੂੰ ਮਿਲਦਾ ਹੈ ਤੇ ਦੁਬਾਰਾ ਫਿਰ ਉਸ ਫੌਜ ਵਿੱਚ ਭਰਤੀ ਹੋ ਜਾਂਦਾ ਹੈ। ਇਸ ਤੋਂ ਬਾਅਦ ਅਰਜਨ ਸਿੰਘ ਦਾ ਵੱਡਾ ਭਰਾ ਹੁੰਦਾ ਜਿਹੜਾ ਜਵਾਹਰ ਸਿੰਘ, ਉਸ ਨਾਲ ਮਿਲ ਕੇ ਬਹੁਤ ਸਾਰੀਆਂ ਜੰਗਾਂ ਫਤਿਹ ਕਰਦਾ ਹੈ ਤੇ ਆਪਣੇ ਭਰਾ ਨਾਲ ਦੂਜੀ ਐਂਗਲੋ ਵਾਰ ਵਿੱਚ ਜਿਹੜਾ ਅਰਜਨ ਸਿੰਘ ਵੈਲੀ ਹੁੰਦਾ, ਉਹ ਲੜਦਾ ਲੜਦਾ ਸ਼ਹੀਦ ਹੋ ਜਾਂਦਾ ਤੇ ਇਸ ਕਰਕੇ ਇਹ ਗੀਤ ਦਾ ਨਾਂ ਅਰਜਨ ਸਿੰਘ ਵੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ ਇਸ ਤਰ੍ਹਾਂ ਪਿਆ ਸੀ। ਜੋ ਅਰਜਨ ਸਿੰਘ ਵੈਲੀ ਸੀ, ਉਹ ਸਿੱਖ ਰਾਜ ਨਾਲ ਉਸਦਾ ਸੰਬੰਧ ਸੀ ਤੇ ਉਹ ਹਰੀ ਸਿੰਘ ਨਲੂਆ ਦਾ ਸਭ ਤੋਂ ਛੋਟਾ ਪੁੱਤਰ ਸੀ।